ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਤਰਕਾਰ ਦਲਵਿੰਦਰ ਸਿੰਘ, PNT news channel, Fatehgarh Churian. ਅੱਜ ਅਸੀਂ ਪਹੁੰਚੇ ਹਾਂ ਪਿੰਡ ਰਿਆਲੀ ਕਲਾਂ ਦੇ ਸਟੇਡੀਅਮ ਦੇ ਵਿੱਚ, ਜਿੱਥੇ ਕਿ ਅੱਜ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਅਤੇ ਇਲਾਕੇ ਦੇ ਸਾਬਕਾ ਸੈਨਿਕਾਂ ਵੱਲੋਂ 15 ਦਿਵਸ ਦਾ ਜੋ ਦਿਹਾੜਾ ਵਾ, ਉਹ ਜੋ ਸਾਡੀ ਫੌਜ ਦੇ ਵਿੱਚ ਸ਼ਹੀਦ ਗੁਰਮੀਤ ਸਿੰਘ, ਜੋ 2006 ਦੇ ਵਿੱਚ ਸ਼ਹੀਦ ਹੋਏ ਸੀ, ਉਹਨਾਂ ਨੂੰ ਸ਼ਰਧਾਂਜਲੀ ਦੇ ਕੇ ਤੇ ਇਹ ਮਨਾਇਆ ਗਿਆ ਵਾ। ਤੇ ਇੱਥੇ ਅਸੀਂ ਆਪਣੇ ਵੱਖ-ਵੱਖ ਅਹੁਦੇਦਾਰਾਂ ਨਾਲ ਗੱਲਬਾਤ ਕੀਤੀ ਆ ਤੇ ਆਓ ਇਹਨਾਂ ਤੋਂ ਅਸੀਂ ਜਾਣਕਾਰੀ ਹਾਸਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਜੋ ਜਨਰਲ ਸਕੱਤਰ ਨੇ ਸਰਦਾਰ ਅਮਰਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਸਰਦਾਰ ਰਤਨ ਸਿੰਘ ਜੀ, ਤੇ ਉਹਨਾਂ ਤੋਂ ਆਪਾਂ ਇਸ ਜਥੇਬੰਦੀ ਦੇ ਅਗਲੇ ਪ੍ਰੋਗਰਾਮਾਂ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ ਜੀ। ਸਰਦਾਰ ਰਤਨ ਸਿੰਘ ਜੀ, ਜੋ ਤੁਹਾਡੀ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਆ, ਇਹ ਆਪਣੇ ਜਿਹੜੇ ਸਾਡੇ ਸਾਬਕਾ ਸੈਨਿਕ ਨੇ, ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਦੇ ਉੱਤੇ ਕੀ ਵਿਚਾਰ ਕਰਦੇ ਜੀ? ਉਹਨਾਂ ਨੂੰ ਕਿਵੇਂ ਹੱਲ ਕਰਨ ਦੀ ਕੋਸ਼ਿਸ਼ ਕਰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਅਸੀਂ ਜਿਹੜੇ ਅੱਜ 15 ਅਗਸਤ ਨੂੰ ਫਲੈਗ ਸੈਰਾਮਨੀ ਤੇ ਪਿੰਡ ਰਿਆਲੀ ਵਿਖੇ ਸ਼ਹੀਦ ਸਰਦਾਰ ਗੁਰਮੀਤ ਸਿੰਘ ਦੀ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਪਹੁੰਚੇ ਹਾਂ। ਬਹੁਤ ਹੀ ਆਪਣੇ ਆਪ ਨੂੰ ਹੀ ਵਡਭਾਗਾ ਸਮਝਦੇ ਹਾਂ ਕਿ ਇਸ ਮੌਕੇ ਦੇ ਉੱਤੇ ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰ ਸਕੇ ਹਾਂ। ਤੇ ਬਾਕੀ ਸਾਰੀ ਗੁਰਦਾਸਪੁਰ ਦੀ ਸੰਗਤ ਨੇ ਵੱਧ ਚੜ੍ਹ ਕੇ ਸਾਥ ਦਿੱਤਾ ਹੈ, ਬਹੁਤ ਬਹੁਤ ਧੰਨਵਾਦ ਦੇ ਯੋਗ ਹਨ। ਬਾਕੀ ਜੋ ਸਾਡੀ ਕਮੇਟੀ ਵੱਲੋਂ ਅੱਗੇ ਪ੍ਰੋਗਰਾਮ ਉਲੀਕੇ ਜਾਣੇ ਹਨ, ਸਰਕਾਰ ਵੱਲੋਂ ਸਾਡੀਆਂ ਕਾਫੀ ਮੰਗਾਂ ਦਬਾਈਆਂ ਜਾ ਰਹੀਆਂ ਨੇ, ਜਿਹਦੇ ਵਿੱਚ ਹੁਣ ਮੇਨ ਮੰਗ ਸਾਡੀ ਹੋ ਗਈ ਹੈ ਅਗਨੀਪਥ ਯੋਜਨਾ। ਅਗਰ ਅਗਨੀਪਥ ਯੋਜਨਾ ਨੂੰ ਅਸੀਂ ਲਾਗੂ ਕਰਾਈ ਰੱਖਿਆ ਤੇ ਸਾਡੇ ਵਾਸਤੇ ਬਹੁਤ ਘਾਤਕ ਹੈ, ਕਿਉਂਕਿ ਸਾਡੇ ਸਾਬਕਾ ਸੈਨਿਕਾਂ ਦੀ ਔਰ ਸੈਨਿਕਾਂ ਦੀ ਹੋਂਦ ਨੂੰ ਖਤਰਾ ਹੈ। ਇਸ
ਜੇ ਸਰਕਾਰ ਅਗਨੀਪਥ ਯੋਜਨਾ ਚਾਲੂ ਰੱਖਦੀ ਆ ਤੇ ਜੀ ਕੀ ਤੁਸੀਂ ਸਮਝਦੇ ਹੋ ਕਿ ਸਰਕਾਰ ਦੀਆਂ ਸਰਹੱਦਾਂ ਸੁਰੱਖਿਅਤ ਨੇ ਕਿ ਨਹੀਂ?
ਬਿਲਕੁਲ ਕੋਈ ਸੁਰੱਖਿਅਤ ਨਹੀਂ ਹੈ। 4 ਸਾਲ ਦੇ ਅੰਦਰ ਕਿਸੇ ਵੀ ਜਵਾਨ ਨੂੰ ਕੁਛ ਪਤਾ ਨਹੀਂ ਚੱਲਦਾ। ਕਮ ਸੇ ਕਮ 9-10 ਸਾਲ ਦੇ ਅੰਦਰ ਜਵਾਨ ਜਿਹੜਾ ਹੈ, ਉਹ ਥੋੜ੍ਹਾ ਜਿਹਾ ਉਸਕੋ ਫੌਜ ਬਾਰੇ ਨੌਲੇਜ ਹੁੰਦੀ ਹੈ। 4 ਸਾਲ ਦੇ ਵਿੱਚ ਉਹ ਕੁਛ ਨਹੀਂ ਕਰ ਸਕਦਾ। ਕੁਛ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਆਪਣੇ ਆਪ ਨੂੰ ਗੁਲਾਮੀ ਦੇ ਜੰਜੀਰਾਂ ਦੇ ਵਿੱਚ ਖੁਦ ਜਕੜੇਗਾ ਔਰ ਆਪਣੇ ਪੈਰ ਤੇ ਖੁਦ ਕੁਹਾੜੀ ਮਾਰੇਗਾ।
ਜਿਸ ਤਰ੍ਹਾਂ ਜਿੰਨੇ ਸਾਬਕਾ ਸੈਨਿਕ ਨੇ ਜੋ ਕਿ ਕੋਈ 24 ਸਾਲ, 26 ਸਾਲ, 30-30 ਸਾਲ ਨੌਕਰੀ ਕਰਕੇ ਆਏ ਨੇ ਔਰ ਉਹਨਾਂ ਨੇ ਆਪਣੀ ਬੜੀ ਸ਼ੋਹਰਤ ਦੇ ਨਾਲ ਸਰਹੱਦਾਂ ਦੀ ਰਾਖੀ ਕੀਤੀ ਆ, ਤੇ ਤੁਹਾਨੂੰ ਕੀ, ਮੇਰੀ ਬਹੁਤ ਸਾਬਕਾ ਸੈਨਿਕਾਂ ਨਾਲ ਗੱਲਬਾਤ ਹੋਈ ਆ, ਤਾਂ ਉਹ ਆਪਣੇ ਆਪ ਨੂੰ ਬਹੁਤ ਘੁੱਟਿਆ ਘੁੱਟਿਆ ਮਹਿਸੂਸ ਕਰਦੇ ਨੇ ਵੀ ਜੇ ਕਿਤੇ ਇਹੋ ਜਿਹੇ ਹਾਲਾਤ ਬਣ ਗਏ ਤੇ ਜੋ ਅਸੀਂ ਮਾਅਰਕੇ ਮਾਰੇ ਨੇ ਪਿਛਲੇ ਸਮੇਂ 'ਚ, 65 ਦੀ ਜੰਗ 'ਚ, 71 ਦੀ ਜੰਗ ਦੇ ਵਿੱਚ, ਕਾਰਗਿਲ ਦੇ ਵਿੱਚ, ਤੇ ਕਿਤੇ ਸਾਨੂੰ ਉਹਦੇ ਵਿੱਚ ਹਾਰ ਦਾ ਮੂੰਹ ਨਾ ਇਹਨਾਂ ਦੀ ਵਜ੍ਹਾ ਨਾਲ ਵੇਖਣਾ ਪਵੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਬਿਲਕੁਲ ਨਿਸ਼ਚਿਤ ਹੈ, 4 ਸਾਲ ਦੇ ਜਵਾਨ ਜਿਹੜੇ ਦੇਸ਼ ਨੂੰ ਸੁਰੱਖਿਅਤ ਨਹੀਂ ਰੱਖ ਸਕਦੇ। ਇਸ ਕਰਕੇ ਅਸੀਂ ਸਾਬਕਾ ਸੈਨਿਕਾਂ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਵਾ ਔਰ ਇਸ ਆਵਾਜ਼ ਨੂੰ ਅਸੀਂ ਬੁਲੰਦ ਕਰ ਰਹੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ। ਇਹਦੇ ਵਿੱਚ ਜੋ ਸਾਡੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਵਾ, ਸਾਡੇ ਸਾਬਕਾ ਸੈਨਿਕਾਂ ਦੀ ਜੋ ਰੀਪਲਾਈਮੈਂਟ ਦੇ ਉੱਤੇ ਏਜੰਸੀਆਂ 20-20, 25-25, 30-30 ਹਜ਼ਾਰ ਰੁਪਇਆ ਲੈ ਕੇ ਔਰ ਇਹਨਾਂ ਨੂੰ 10-10, 12-12 ਹਜ਼ਾਰ ਰੁਪਇਆ ਦੇ ਰਹੇ। ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਨੂੰ DGR ਦੇ ਥਰੂ ਲਿਆ ਜਾਵੇ ਔਰ ਜੋ ਪੈਸਕੋ ਕੰਪਨੀ ਜ਼ਿਆਦਾ ਮੁਨਾਫਾ ਕਮਾ ਰਹੀ ਹੈ, ਉਹਦੀ ਵੀ ਅਸੀਂ ਸਾਰ ਲਵਾਂਗੇ ਔਰ ਪੰਜਾਬ ਗੌਰਮੈਂਟ ਤੱਕ ਵੀ ਪਹੁੰਚ ਕਰਾਂਗੇ। ਔਰ ਜੋ ਸਾਡੇ ਟੋਲ ਪਲਾਜ਼ੇ ਸਾਬਕਾ ਸੈਨਿਕਾਂ ਉੱਤੇ ਲਾਗੂ ਕੀਤੇ, ਇਹਨੂੰ ਅਸੀਂ ਮੁੱਢ ਤੋਂ ਰੱਦ ਕਰਾਵਾਂਗੇ। ਔਰ ਜੋ ਸਾਡੀਆਂ ਮੰਗਾਂ MSP, military service pay, widow pension ਤਮਾਮ ਹੈ, ਉਹਦੇ ਵਾਸਤੇ ਅਸੀਂ ਦਿੱਲੀ ਜਾਣ ਵਾਸਤੇ ਕਮਰ ਕੱਸੇ ਕਰ ਰਹੇ ਹਾਂ। ਆਉਣ ਵਾਲੇ ਇੱਕ ਅੱਧੇ ਮਹੀਨੇ ਦੇ ਅੰਦਰ ਅੰਦਰ ਅਸੀਂ ਦਿੱਲੀ ਵੱਲ ਨੂੰ ਚਾਲੇ ਪਾਵਾਂਗੇ। ਅਸੀਂ ਆਸ ਕਰਦੇ ਹਾਂ ਸਾਰੇ ਸਾਬਕਾ ਸੈਨਿਕ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਰਿਆਲੀ ਕਲਾਂ ਦੇ ਸਟੇਡੀਅਮ ਦੇ ਵਿੱਚ, ਜਿੱਥੇ ਸਾਡੇ ਨਾਲ ਮੌਜੂਦ ਨੇ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ ਦੇ ਸੂਬਾ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਜੀ। ਆਪਾਂ ਉਹ ਇਸ ਅੱਜ ਦੇ ਸਮਾਗਮ ਬਾਰੇ ਉਹਨਾਂ ਤੋਂ ਜਾਣਕਾਰੀ ਹਾਸਲ ਕਰਦੇ ਹਾਂ ਜੀ। ਕੀ ਅੱਜ ਦੇ ਜੋ ਸਮਾਗਮ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਦੇਵ ਸਿੰਘ, ਪ੍ਰਧਾਨ, ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ। ਅੱਜ 15 ਅਗਸਤ ਆਜ਼ਾਦੀ ਦੇ ਦਿਹਾੜੇ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਰਿਆਲੀ ਖੁਰਦ ਪਿੰਡ ਦੇ ਵਿੱਚ ਸਾਬਕਾ ਸੈਨਿਕਾਂ ਵੱਲੋਂ ਸਭ ਤੋਂ ਪਹਿਲਾਂ ਤਾਂ ਜੋ ਸਾਡੇ ਦੇਸ਼ ਦੇ ਮਹਾਨ ਸਪੂਤ ਸਰਦਾਰ ਗੁਰਮੀਤ ਸਿੰਘ, ਜਿਹੜੇ ਕਿ ਦੇਸ਼ ਦੇ ਵਾਸਤੇ ਲੜਦਿਆਂ ਹੋਇਆਂ ਬਾਰਾਮੂਲਾ ਜ਼ਿਲ੍ਹਾ ਦੇ ਵਿੱਚ ਪਿਛਲੇ ਸਮੇਂ 2006 ਦੇ ਵਿੱਚ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ ਉਹਨਾਂ ਨੇ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ। ਔਰ ਦੂਸਰਾ, ਅੱਜ ਕਰੀਬ 77 ਸਾਲ ਹੋ ਗਏ ਸਾਡੇ ਦੇਸ਼ ਨੂੰ ਆਜ਼ਾਦ ਹੋਏ ਨੂੰ, ਉਹਦੇ ਉਪਲਕਸ਼ ਦੇ ਵਿੱਚ ਪੂਰੇ ਸਾਬਕਾ ਸੈਨਿਕਾਂ ਵੱਲੋਂ ਜੋ ਤਿਰੰਗਾ ਲਹਿਰਾ ਕੇ ਉਹਨਾਂ ਨੂੰ ਸਲੂਟ ਦਿੱਤਾ ਗਿਆ ਹੈ। ਅੱਜ ਮੇਰੀ ਪੂਰੀ ਸਰਕਾਰਾਂ ਨੂੰ ਬੇਨਤੀ ਹੈ ਕਿ ਜੋ ਦੇਸ਼ ਦੇ ਹਾਲਾਤ ਬਣ ਚੁੱਕੇ ਆ ਕਿ ਨਸ਼ੇ ਦੀ ਭਰਮਾਰ ਬਹੁਤ ਜ਼ਿਆਦਾ ਹੈ ਔਰ ਸੈਨਿਕਾਂ ਦੇ ਨਾਲ ਵੀ ਬਹੁਤ ਅਨਿਆਂ ਹੋਣ ਡਿਆ ਹੈ। ਮੈਂ ਸਭ ਤੋਂ ਪਹਿਲਾਂ ਇਸ ਮੰਚ ਤੋਂ ਮੈਸੇਜ ਦਵਾਂਗਾ ਸਰਕਾਰਾਂ ਨੂੰ ਕਿ ਜੋ ਪੰਜਾਬ ਸਰਕਾਰ ਵਾਸਤੇ ਬੇਨਤੀ ਇਹ ਹੈ ਕਿ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦੀ ਭਰਮਾਰ ਬਹੁਤ ਜ਼ਿਆਦਾ ਹੈ ਔਰ ਕਈ ਜਗ੍ਹਾ ਤੇ ਸਾਬਕਾ ਸੈਨਿਕਾਂ ਦੇ ਨਾਲ ਵੀ ਧੱਕਾ ਹੋ ਰਿਹਾ ਹੈ। ਕਿਰਪਾ ਕਰਕੇ ਉਹਨਾਂ ਤੇ ਵਿਰਾਮ ਲਾ ਕੇ ਸਾਡੀ ਸਾਬਕਾ ਸੈਨਿਕਾਂ ਵੱਲ ਧਿਆਨ ਦਿੱਤਾ ਜਾਵੇ। ਦੂਸਰਾ, ਲੰਬੇ ਸਮੇਂ ਤੋਂ ਅਸੀਂ ਕੇਂਦਰ ਦੇ ਬਰੂਹਾਂ ਤੇ ਜਾ ਕੇ ਦਿੱਲੀ ਦੇ ਵਿੱਚ ਲਗਾਤਾਰ ਸਾਬਕਾ ਸੈਨਿਕਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ ਕਿ ਸਾਡੀਆਂ ਹੱਕੀ ਮੰਗਾਂ ਵਾਸਤੇ, ਪਰ ਕੇਂਦਰ ਦੀ ਸਰਕਾਰ ਜਿਹੜੀ ਹੈ ਬਿਲਕੁਲ ਇਹਦੇ ਵੱਲ ਧਿਆਨ ਨਹੀਂ ਦੇ ਰਹੀ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਜੋ ਵੀ ਸਾਡੀਆਂ ਸਾਬਕਾ ਸੈਨਿਕ ਪੂਰੇ ਦੇਸ਼ ਦੀਆਂ ਹੱਕੀ ਮੰਗਾਂ ਏ, ਮਿਲਟਰੀ ਸਰਵਿਸ ਪੇ, ਵਿਧਵਾ ਪੈਨਸ਼ਨ ਆ, ਡਿਸੇਬਿਲਟੀ ਪੈਨਸ਼ਨ ਆ, ਇਹ ਸਭ ਮੰਗਾਂ ਨੂੰ ਉਹ ਸਮੇਂ ਸਿਰ ਮੰਨਣ ਔਰ ਜਿਹੜੇ ਸਾਡੇ ਦੇਸ਼ ਦੇ ਪੂਰੇ ਕਿਸਾਨ ਸੜਕਾਂ ਤੇ ਉਤਰੇ ਹੋਏ ਆ, ਉਹਨਾਂ ਦੀ MSP ਦੀ ਜਾਂ ਹੋਰ ਜੋ ਵੀ MSP guarantee ਜਾਂ ਜੋ ਵੀ ਕੁਛ ਉਹਨਾਂ ਦੀਆਂ ਮੰਗਾਂ ਨੇ, ਉਹਨਾਂ ਮੰਗਾਂ ਨੂੰ ਉਹ ਜੋ ਮੰਗਿਆ ਜਾਵੇ।
ਅੱਜ 15 ਅਗਸਤ ਦੇ ਉਪਲਕਸ਼ ਦੇ ਵਿੱਚ ਸਾਰੇ ਸਾਬਕਾ ਸੈਨਿਕ ਗੁਰਦਾਸਪੁਰ, ਅੰਮ੍ਰਿਤਸਰ ਜ਼ਿਲ੍ਹਿਆਂ ਦੇ ਇੱਥੇ ਇਕੱਤਰ ਹੋ ਕੇ ਤੇ ਆਪ ਜੀ ਨੇ ਨਾਲੇ ਤੇ 15 ਅਗਸਤ ਜੋ ਦੇਸ਼ ਦਾ ਤਿਰੰਗਾ ਝੰਡਾ ਲਹਿਰਾਇਆ, ਨਾਲ ਇਸ ਸ਼ਹੀਦ ਨੂੰ ਸ਼ਰਧਾਂਜਲੀ ਕੀਤੀ ਆ ਤੇ ਅਸੀਂ ਆਪਣੀਆਂ ਜਿਹੜੀਆਂ ਸਾਬਕਾ ਸੈਨਿਕਾਂ ਨੇ ਆਪਣੀ ਡਿਊਟੀ ਪੂਰੀ ਕੀਤੀ ਆ, ਕਿ ਤੁਸੀਂ ਇਹਦੇ 'ਚ ਕੀ ਫੀਲ ਕਰਦੇ ਹੋ ਤੇ ਕੀ ਰੱਖਦੇ ਹੋ ਮੰਗ ਸਰਕਾਰਾਂ ਤੋਂ?
ਸਾਨੂੰ ਪਹਿਲਾਂ ਤੇ ਸਭ ਤੋਂ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ, ਬਹੁਤ ਚੰਗਾ ਲੱਗ ਰਿਹਾ ਹੈ ਕਿ ਇਸ ਪਿੰਡ ਦੇ ਔਰ ਖਾਸ ਕਰਕੇ ਗੁਰਦਾਸਪੁਰ ਜ਼ਿਲ੍ਹੇ ਦੇ ਸਾਬਕਾ ਸੈਨਿਕਾਂ ਨੇ ਉਪਰਾਲਾ ਕੀਤਾ ਹੈ ਇਹ ਜੋ ਇੱਕ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਵਾਸਤੇ ਔਰ ਜੋ 15 ਅਗਸਤ ਜੋ ਆਜ਼ਾਦੀ ਦਿਹਾੜਾ ਇਹਨੂੰ ਮਨਾਉਣ ਵਾਸਤੇ। ਮੇਰਾ ਸਮੇਂ ਦੀ ਸਰਕਾਰ ਨੂੰ, ਸਭ ਤੋਂ ਪਹਿਲਾਂ ਤਾਂ ਪੰਜਾਬ ਦੀ ਸਰਕਾਰ ਨੂੰ ਵੀ ਬੇਨਤੀ ਆ ਔਰ ਇੱਥੋਂ ਦੀ ਪੰਚਾਇਤ ਨੂੰ ਵੀ ਬੇਨਤੀ ਆ ਕਿ ਸਭ ਤੋਂ ਪਹਿਲਾਂ ਤਾਂ ਇਸ ਪਿੰਡ ਦਾ ਜੋ ਸਟੇਡੀਅਮ ਆ, ਜੋ ਸਾਡੇ ਸ਼ਹੀਦ ਗੁਰਮੀਤ ਸਿੰਘ ਦੇ ਨਾਂ ਤੇ ਜੋ ਸਟੇਡੀਅਮ ਜੋ ਬਣਿਆ, ਉਸ ਸਟੇਡੀਅਮ ਨੂੰ ਦੇਖਿਆ ਜਾਵੇ। ਇਹਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਆਮ ਪਾਰਟੀ ਸਰਕਾਰ ਨੂੰ, ਭਗਵੰਤ ਮਾਨ ਸਾਹਿਬ ਨੂੰ ਮੇਰੀ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਤਾਂ ਇਹਦਾ ਜੋ ਸੁਧਾਰ ਕੀਤਾ ਜਾਵੇ। ਦੂਸਰਾ ਮੇਰੀ ਬੇਨਤੀ ਹੈ ਸਰਕਾਰ ਨੂੰ ਕਿ ਕਿਸੇ ਵੀ ਕਿਸਮ ਦਾ ਜੋ ਅਤਿਆਚਾਰ ਆ ਕਿਸੇ ਵੀ ਸਰਕਾਰ ਵੱਲੋਂ ਕਰਨਾ, ਚਾਹੇ ਉਹ ਸਾਬਕਾ ਸੈਨਿਕ ਹੈ ਜਾਂ ਉਹ ਸਾਡੀ ਕਿਸਾਨ ਜਥੇਬੰਦੀਆਂ ਨੇ ਜਾਂ ਫਿਰ ਸਾਡੇ ਜਿਹੜੇ ਵੀਰ ਨਸ਼ਿਆਂ ਦੇ ਭਰਮਾਰ ਦੇ ਵਿੱਚ ਫਸੇ ਹੋਏ, ਨਸ਼ਿਆਂ ਦੇ ਗਲਤਾਨ ਦੇ ਵਿੱਚ ਫਸੇ ਹੋਏ ਆ, ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੂੰ ਮੇਰੀ ਬੇਨਤੀ ਹੈ।